ਪੂਰੇ ਦੇਸ਼ ਵਿੱਚ ਕਿਸਾਨੀ ਧਰਨੇ ਨੂੰ ਲਗਾਤਾਰ ਹਰ ਇੱਕ ਵਰਗ ਵੱਲੋਂ ਹਮਾਇਤ ਮਿਲ ਰਹੀ ਹੈ। ਉੱਥੇ ਹੀ ਅੱਜ Dal Khalsa ਵੱਲੋਂ ਵੀ ਕਿਸਾਨਾਂ ਦੇ ਹੱਕ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ Dal Khalsa ਦੇ ਬੁਲਾਰੇ ਕੰਵਰਪਾਲ ਸਿੰਘ ਬਿੱਟੂ ਨੇ ਖਦਸ਼ਾ ਜ਼ਾਹਰ ਕੀਤਾ ਹੈ ਕਿ ਛੱਬੀ ਜਨਵਰੀ ਵਾਲੇ ਦਿਨ ਕੇਂਦਰ ਸਰਕਾਰ ਅਤੇ ਫੋਰਸ ਵੱਲੋਂ ਕੋਈ ਨਾ ਕੋਈ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਉਹਨਾਂ ਦੱਸਿਆ ਕਿ ਫੌਜ ਜੇਕਰ ਦਰਬਾਰ ਸਾਹਿਬ ਅੰਦਰ ਵੜ ਸਕਦੀ ਹੈ, ਜੰਮੂ ਕਸ਼ਮੀਰ ਦੇ ਵਿੱਚੋਂ ਧਾਰਾ ਤਿੰਨ ਸੌ ਸੱਤਰ ਤੋੜੀ ਜਾ ਸਕਦੀ ਹੈ। ਇਸੇ ਕਰਕੇ ਹੋ ਸਕਦਾ ਹੈ ਕਿ ਆਉਂਦੀ ਛੱਬੀ ਤਰੀਕ ਵਾਲੇ ਦਿਨ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਉੱਤੇ ਕੋਈ ਵੱਡੀ ਕਾਰਵਾਈ ਕੀਤੀ ਜਾਵੇ।
ਦੀ ਪ੍ਰੈਸ ਕਾਨਫਰੰਸ ਛੱਬੀ ਜਨਵਰੀ ਦੇ ਪ੍ਰੋਗਰਾਮ ਦੇ ਹਵਾਲੇ ਨਾਲ ਸੱਦੀ ਗਈ ਹੈ। Dal Khalsa ਦੇ ਆਫਿਸ ਕਿਸਾਨ ਜਥੇਬੰਦੀਆਂ ਨੇ, ਕਿਸਾਨ ਸੰਗਠਨਾਂ ਨੇ ਜਿਹੜੇ ਪਿਛਲੇ ਇੱਕ ਮਹੀਨੇ ਤੋਂ ਵੱਧ ਦਿੱਲੀ ਦੀਆਂ ਸਰਹੱਦਾਂ ਤੇ ਦਿੱਲੀ ਨੂੰ ਘੇਰ ਕੇ ਬੈਠੇ ਨੇ, ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇਸ ਮਹੀਨੇ ਦਾ, ਜਨਵਰੀ ਮਹੀਨੇ ਦਾ ਇੱਕ ਪ੍ਰੋਟੈਸਟ ਚਾਰਟ ਜਾਰੀ ਕੀਤਾ ਸੀ। ਉਸ ਦੇ ਵਿੱਚ ਜਿਹੜੀਆਂ ਦੋ ਪ੍ਰਮੁੱਖ ਪ੍ਰੋਗਰਾਮ ਨੇ ਉਹ ਹਨ ਤੇਰਾਂ ਜਨਵਰੀ ਲੋਹੜੀ ਵਾਲੇ ਦਿਨ ਜਿਹੜੇ ਖੇਤੀ ਕਾਲੇ ਕਾਨੂੰਨ ਬਣਾਏ ਗਏ ਨੇ ਉਹਨਾਂ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਦੂਸਰਾ ਇਹ ਕਿ ਛੱਬੀ ਜਨਵਰੀ ਨੂੰ ਦਿੱਲੀ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾਏਗਾ। ਇਹ ਮਾਰਚ ਖੇਤੀ ਕਾਲੇ ਕਾਨੂੰਨਾਂ ਦੇ ਵਿਰੁੱਧ ਹੋਏਗਾ ਤੇ ਉਹਨਾਂ ਕਾਲੇ ਕਾਨੂੰਨਾਂ ਦਾ ਮਾਤਮ ਮਨਾਉਣ ਲਈ ਕੀਤਾ ਜਾਏਗਾ। ਇਹ ਸਮ ਇਹ ਪੈਰਲਲ ਮਾਰਚ ਹੋਏਗਾ ਜਾਂ ਪੈਰਲਲ ਪਰੇਡ ਹੋਏਗੀ ਜਿਹੜੀ ਇੱਕ ਗਵਰਨਮੈਂਟ ਛੱਬੀ ਜਨਵਰੀ ਨੂੰ ਦਿੱਲੀ ਦੇ ਵਿੱਚ ਕਰਦੀ ਹੈ। ਇਹਨਾਂ ਦੋਨਾਂ ਪ੍ਰੋਗਰਾਮਾਂ ਦਾ Dal Khalsa ਵੱਲੋਂ ਪੂਰਨ ਸਮਰਥਨ ਕੀਤਾ ਜਾਂਦਾ ਹੈ। ਅਸੀਂ ਅੱਜ ਇਹ ਐਲਾਨ ਕਰਦੇ ਹਾਂ ਕਿ ਤੇਰਾਂ ਤਰੀਕ ਨੂੰ ਲੋਹੜੀ ਵਾਲੇ ਦਿਨ ਸਾਡੇ ਕਾਰਜਕਰਤਾ ਪੰਜਾਬ ਭਰ ਦੇ ਵਿੱਚ ਖੇਤੀ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਅਗਨ ਭੇਂਟ ਕਰਨਗੇ, ਸਾੜਨਗੇ ਤੇ ਛੱਬੀ ਨੂੰ ਅਸੀਂ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ ਉਸ ਵਿੱਚ ਹਿੱਸਾ ਲਵਾਂਗੇ। ਔਰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਸਰਕਾਰ ਨੂੰ, ਜੇਕਰ ਉਹਨਾਂ ਨੇ ਛੱਬੀ ਵਾਲੇ ਦਿਨ ਜਿਹੜੇ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਸਰਹੱਦਾਂ ਤੇ ਬੈਠੇ ਨੇ ਉਹਨਾਂ ਵਿਰੁੱਧ ਕੋਈ ਫੌਜੀ ਬਲ ਪ੍ਰਯੋਗ ਕੀਤਾ, ਕੋਈ ਜ਼ਬਰ ਜ਼ੁਲਮ ਕੀਤਾ, ਤਾਂ ਇਸ ਦਾ ਰਿਐਕਸ਼ਨ ਪੰਜਾਬ ਦੇ ਵਿੱਚ ਬਹੁਤ ਵੱਡਾ ਸਰਕਾਰ ਨੂੰ, ਦੇਸ਼ ਨੂੰ ਝੱਲਣਾ ਪਏਗਾ। ਜੇਕਰ ਉਹਨਾਂ ਨੇ ਦਿੱਲੀ ਦੀਆਂ ਸਰਹੱਦਾਂ, ਚਾਹੇ ਉਹ ਠੀਕਰੀ ਬਾਰਡਰ ਹੈ, ਚਾਹੇ ਉਹ ਸਿੰਘੂ ਬਾਰਡਰ ਹੈ, ਉਸ ਨੂੰ ਜਲਿਆਂਵਾਲਾ ਬਾਗ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹ ਸਰਕਾਰ ਦੇ ਲਈ ਸੁਸਾਈਡਲ ਹੋਏਗਾ। ਇਹਦਾ ਰਿਐਕਸ਼ਨ ਪੰਜਾਬ ਤੇ ਹੋਰਨਾਂ ਥਾਵਾਂ ਤੇ ਬਹੁਤ ਜ਼ਬਰਦਸਤ ਹੋਏਗਾ, ਜਿਹੜਾ ਪਹਿਲਾਂ ਸ਼ਾਇਦ ਕਦੀ ਨਾ ਹੋਇਆ ਹੋਵੇ।
ਸਾਡੀ ਮਾਸਿਜ਼ ਨੂੰ ਅਪੀਲ ਹੈ, ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਹਰ ਘਰ ਦਾ ਇੱਕ ਜੀ ਛੱਬੀ ਨੂੰ ਟਰੈਕਟਰ ਮਾਰਚ ਦੇ ਵਿੱਚ ਜ਼ਰੂਰ ਸ਼ਾਮਲ ਹੋਵੇ। ਮੈਂ ਸਮਝਦਾ ਕਿ ਜਿਹੜਾ ਯੂਕੇ ਦੇ ਪ੍ਰਧਾਨ ਮੰਤਰੀ ਬੋਰਿਸ ਜੌਨਸਨ ਨੇ ਆਪਣੀ ਇੰਡੀਆ ਦੀ ਜਿਹੜੀ ਟ੍ਰਿਪ ਕੈਂਸਲ ਕੀਤੀ ਹੈ, ਆਪਣੀ ਵਿਜ਼ਿਟ ਕੈਂਸਲ ਕੀਤੀ ਹੈ, ਇਹ ਕਿਸਾਨ ਅੰਦੋਲਨ ਦੀ ਨੈਤਿਕ ਜਿੱਤ ਹੈ। ਬੇਸ਼ੱਕ ਬਹਾਨਾ ਕਰੋਨਾ ਮਹਾਮਾਰੀ ਦੇ ਵਾਧੇ ਦਾ ਦਿੱਤਾ ਜਾ ਰਿਹਾ ਹੈ, ਪਰ ਕਿਸਾਨਾਂ ਨੇ ਤੇਈ ਦਸੰਬਰ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਬੇਨਤੀ, ਇਹ ਅਪੀਲ ਕਰ ਦਿੱਤੀ ਸੀ ਬੋਰਿਸ ਜੌਨਸਨ ਨੂੰ ਕਿ ਤੁਸੀਂ ਇਸ ਵਾਰ ਆਪਣਾ ਜਿਹੜਾ ਪ੍ਰੋਗਰਾਮ ਹੈ ਉਸ ਉਹ ਕੈਂਸਲ ਕਰੋ, ਤੁਸੀਂ ਇੰਡੀਆ ਜਦ ਤੱਕ ਤਿੰਨੇ ਖੇਤੀ ਕਾਨੂੰਨ ਜਿਹੜੇ ਵਿਵਾਦਿਤ ਕਾਨੂੰਨ ਨੇ ਉਹ ਰੱਦ ਨਹੀਂ ਕਰਦਾ, ਤੁਸੀਂ ਭਾਰਤ ਦੇ ਵਿੱਚ ਆਪਣਾ ਕੋਈ ਵੀ ਵਿਜ਼ਿਟ ਨਾ ਰੱਖੋ। ਉਸ ਤੋਂ ਬਾਅਦ ਬ੍ਰਿਟਿਸ਼ ਦੇ ਪਾਰਲੀਮੈਂਟੇਰੀਅਨਸ ਨੇ, ਉੱਥੋਂ ਦੀਆਂ ਸਿੱਖ ਜਥੇਬੰਦੀਆਂ ਨੇ, ਇੱਥੋਂ ਦੀਆਂ ਸਿੱਖ ਜਥੇਬੰਦੀਆਂ ਨੇ, ਈਵਨ Dal Khalsa ਨੇ ਵੀ ਇੱਕ ਚਿੱਠੀ ਬ੍ਰਿਟਿਸ਼ ਹਾਈ ਕਮਿਸ਼ਨ ਦੇ ਰਾਹੀਂ ਪ੍ਰਧਾਨ ਮੰਤਰੀ ਨੂੰ ਭੇਜੀ ਹੋਈ ਹੈ। ਅਸੀਂ ਵੀ ਉਹਨਾਂ ਨੂੰ ਇਹ ਕਹਿ ਚੁੱਕੇ ਹਾਂ ਕਿ ਤੁਹਾਡਾ ਅਜਿਹੇ ਦੌਰ ਦੇ ਵਿੱਚ, ਅਜਿਹੇ ਨਾਜ਼ੁਕ ਦੌਰ ਦੇ ਵਿੱਚ ਆਉਣਾ ਹਿੰਦੁਸਤਾਨ ਨੂੰ ਮੋਰਲ ਸਪੋਰਟ ਦੇਗਾ, ਜਿਹੜਾ ਇਸ ਵੇਲੇ ਕਿਸਾਨ ਅੰਦੋਲਨ ਨੂੰ ਆਪਣੀ ਬਰੂਟ ਮਾਈਟ ਦੇ ਨਾਲ, ਆਪਣੀ ਹੱਟ ਦੇ ਨਾਲ, ਆਪਣੇ ਹੰਕਾਰ ਦੇ ਨਾਲ ਕ੍ਰਸ਼ ਕਰਨ ਤੇ ਤੁਲਿਆ ਹੋਇਆ ਹੈ। ਸੋ ਅਸੀਂ ਸਮਝਦੇ ਹਾਂ ਕਿ ਸਿੱਖ ਡਾਇਸਪੋਰਾ ਨੇ ਜਿਹੜੀ ਜਿਹੜੀ ਜਿਹੜਾ ਬ੍ਰਿਟਿਸ਼ ਪ੍ਰਾਈਮ ਮਿਨਿਸਟਰ ਨੂੰ ਸੰਵਾਦ ਕਰਕੇ, ਖੱਤ ਪਾ ਕੇ, ਕੋਰਸਪੋਂਡੈਂਸ ਕਰਕੇ ਜਿਹੜਾ ਆਪਣਾ ਪੱਖ ਰੱਖਿਆ, ਉਹਦਾ ਕਿਤੇ ਨਾ ਕਿਤੇ ਇਹ ਅਸਰ ਹੋਇਆ ਕਿ ਬੇਸ਼ੱਕ ਉਹਨਾਂ ਨੇ ਕਰੋਨਾ ਮਹਾਮਾਰੀ ਦਾ ਹੀ ਐਕਸਕਿਊਜ਼ ਲਿਆ, ਪਰ ਇਹ ਕਿਸਾਨ ਅੰਦੋਲਨ ਦੀ ਨੈਤਿਕ ਜਿੱਤ ਹੈ ਜਿਹੜਾ ਉਹ ਉਹਨਾਂ ਨੇ ਆਪਣਾ ਪ੍ਰੋਗਰਾਮ, ਜਿਹੜਾ ਆਪਣਾ ਵਿਜ਼ਿਟ ਸੀ, ਉਹ ਕੈਂਸਲ ਕੀਤਾ। ਸੋ ਕਿਸਾਨ ਅੰਦੋਲਨ ਇਸ ਵੇਲੇ ਆਪਣੇ ਸਿਖਰਾਂ ਤੇ ਹੈ। ਲੀਡਰਸ਼ਿਪ ਜਿਹੜੀ ਹੈ ਉਹ ਕਿਸਾਨ ਯੂਨੀਅਨ ਦੇ ਰਹੇ ਨੇ, ਪ੍ਰੋਗਰਾਮਸ ਉਹ ਦੇ ਰਹੇ ਨੇ, ਅਸੀਂ ਸਾਰੇ ਉਹਨਾਂ ਦੀ ਸਪੋਰਟ ਕਰ ਰਹੇ ਹਾਂ।
ਕਿੱਦਾਂ ਲੱਗਿਆ ਜੀ ਇਹ ਜਲਿਆਂਵਾਲਾ ਬਾਗ ਦਾ ਸਾਕਾ ਜਿਹੜਾ ਹੈਗਾ, ਜਿਵੇਂ ਇੱਥੇ ਦਿੱਲੀ ਮੋਰਚੇ ਦੇ ਉੱਤੇ ਵਾਪਰ ਸਕਦਾ, ਸਰਕਾਰ ਇਸ ਹੱਦ ਤੱਕ ਜਾ ਸਕਦੀ ਹੈ, ਕੀ ਲੱਗਦਾ ਜੀ?
ਅਸੀਂ ਪਹਿਲਾਂ ਸੋਚਦੇ ਸੀ ਕਿ ਦਰਬਾਰ ਸਾਹਿਬ ਜਦੋਂ ਸੰਘਰਸ਼ ਚੱਲ ਰਿਹਾ ਸੀ, ਧਰਮਯੁੱਧ ਮੋਰਚਾ ਚੱਲ ਰਿਹਾ ਸੀ, ਕਿ ਦਰਬਾਰ ਸਾਹਿਬ ਦੇ ਅੰਦਰ ਸਰਕਾਰ ਕਦੀ ਪੁਲਿਸ ਨਹੀਂ ਭੇਜੇਗੀ। ਫੌਜ ਆ ਗਈ, ਟੈਂਕ ਆ ਗਏ। ਅਸੀਂ ਸੋਚਦੇ ਸੀਗੇ ਕਿ ਕਸ਼ਮੀਰ ਦੀ ਤਿੰਨ ਸੌ ਸੱਤਰ ਨਹੀਂ ਤੋੜੀ ਜਾਏਗੀ, ਤੋੜ ਦਿੱਤੀ ਗਈ। ਜੁਡੀਸ਼ਰੀ ਦੀ ਬਾਂਹ ਮਰੋੜ ਕੇ, ਜਿਹੜਾ ਚੀਫ ਜਸਟਿਸ ਸੀ ਉਹਦੀ ਬਾਂਹ ਮਰੋੜ ਕੇ, ਉਹਨੂੰ ਲਾਲਚ ਦੇ ਕੇ ਰਾਜ ਸਭਾ ਦੇ ਮੈਂਬਰਸ਼ਿਪ ਦਾ, ਉਹਨਾਂ ਨੇ ਜਿਹੜੀ ਮਸਜਿਦ ਦੀ ਜਗ੍ਹਾ ਤੇ ਆਪਣਾ ਮੰਦਿਰ ਬਣਾ ਲਿਆ।
ਸੀ ਏ ਲੈਣ ਦਾ, ਐਨ ਆਰ ਸੀ ਲੈਣ ਦੀ। ਜਿਨ੍ਹਾਂ ਨੇ ਸੀ ਏ ਦਾ ਵਿਰੋਧ ਕੀਤਾ, ਉਹਨਾਂ ਤੇ ਪਹਿਲਾਂ ਦਿੱਲੀ ਦੇ ਵਿੱਚ ਹਿੰਸਾ ਕੀਤੀ ਗਈ, ਬਾਅਦ ਵਿੱਚ ਉਹਨਾਂ ਨੂੰ ਹੀ ਦੋਸ਼ੀ ਬਣਾ ਕੇ ਤਿਹਾੜ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਸੋ ਬੀਜੇਪੀ ਦੀ ਜਿਹੜੀ ਇਹ ਫਾਸੀਵਾਦੀ ਸਰਕਾਰ ਹੈ, ਇਹ ਕੁਝ ਵੀ ਕਰ ਸਕਦੀ ਹੈ, ਇਹ ਕਿਸੇ ਹੱਦ ਤੱਕ ਵੀ ਜਾ ਸਕਦੀ ਹੈ। ਸਟੇਟ ਜਿਹੜੀ ਹੈ ਬੜੀ ਬੇਰਹਿਮ ਹੁੰਦੀ ਹੈ, ਰੁਥਲੈਸ ਹੁੰਦੀ ਹੈ ਔਰ ਇਹਦਾ ਜਿਹੜਾ ਕੋਈ ਚਿਹਰਾ ਨਹੀਂ ਹੁੰਦਾ। ਔਰ ਸਟੇਟ ਦੇ ਵਿੱਚ ਬਹੁਤ ਸਾਰੇ ਪ੍ਰਾਈਮ ਮਿਨਿਸਟਰ ਦੇ ਨਾਲ ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਕਿਸੇ ਹੱਦ ਤੱਕ ਜਾ ਕੇ ਜ਼ਬਰ ਤੇ ਜ਼ੁਲਮ ਕਰ ਸਕਦੇ ਨੇ।
ਛੱਬੀ ਤਰੀਕ ਨੂੰ ਪਰ ਪ੍ਰੋਟੈਸਟ ਕਰਨਾ ਤੁਸੀਂ ਦਿੱਲੀ 'ਚ ਜਾ ਕੇ, ਕੀ ਲੱਗਦਾ ਹੈ ਕਿ ਦਿੱਲੀ ਸਰਕਾਰ ਤੁਹਾਨੂੰ ਐਂਟਰ ਹੋਣ ਦੇਗੀ, ਪੁਲਿਸ ਪ੍ਰਸ਼ਾਸਨ ਐਂਟਰ ਹੋਣ ਦੇਗਾ?
ਜਦੋਂ ਕਿਸਾਨ ਸੰਗਠਨਾਂ ਨੇ ਛੱਬੀ ਨੂੰ ਦਿੱਲੀ ਜਾ ਕੇ ਟਰੈਕਟਰ ਮਾਰਚ ਕੱਢਣ ਦਾ ਫੈਸਲਾ ਕੀਤਾ ਸੀ, ਉਸ ਦਿਨ ਇਹ ਕਲੀਅਰ ਸੀ ਕਿ ਸਰਕਾਰ ਦਾ ਜੋ ਮਰਜ਼ੀ ਰਵੱਈਆ ਹੋਵੇ, ਅਸੀਂ ਦਿੱਲੀ ਐਂਟਰ ਹੋਵਾਂਗੇ। ਦੋ ਮਹੀਨੇ ਤੋਂ ਹੋ ਜਾਣਗੇ ਉਦੋਂ ਤੱਕ, ਛੱਬੀ ਤਰੀਕ ਤੱਕ ਦੋ ਮਹੀਨੇ ਹੋ ਚੁੱਕੇ ਹੋਣਗੇ। ਸਰਦ ਰਾਤਾਂ ਦੇ ਵਿੱਚ ਬਜ਼ੁਰਗ, ਜਨਾਨੀਆਂ, ਬੱਚੇ, ਔਰਤਾਂ, ਮਾਵਾਂ ਸਭ ਬੈਠੇ ਨੇ। ਜੇ ਦੋ ਮਹੀਨੇ ਤੱਕ ਸਰਕਾਰ ਨੇ ਕਿਸਾਨਾਂ ਦੀ ਨਹੀਂ ਸੁਣੀ ਤੇ ਫਿਰ ਅਸੀਂ ਦਿੱਲੀ ਐਂਟਰ ਕਰਾਂਗੇ, ਕਿਉਂਕਿ ਸਾਡੇ ਕੋਲ ਵੀ ਹੋਰ ਕੋਈ ਹਰਬਾ ਨਹੀਂ ਹੈ ਦਿੱਲੀ ਦੇ ਵਿੱਚ ਐਂਟਰ ਕਰਨ ਤੋਂ ਬਿਨਾਂ। ਸੋ ਗੌਰਮੈਂਟ ਕੀ ਕਰਦੀ ਹੈ, ਇਹ ਗੌਰਮੈਂਟ ਨੇ ਸੋਚਣਾ, ਪਰ ਅਸੀਂ ਗੌਰਮੈਂਟ ਨੂੰ ਵਾਰਨ ਕਰ ਰਹੇ ਹਾਂ ਕਿ ਜੇ ਤੂੰ ਮਿਲਟਰੀ ਦਾ ਪ੍ਰਯੋਗ ਕੀਤਾ, ਜੇ ਤੂੰ ਜ਼ਬਰ ਜ਼ੁਲਮ ਕੀਤਾ, ਤੇ ਇਹ ਤੇਰੇ ਲਈ ਸੁਸਾਈਡਲ ਹੋਏਗਾ। ਇਹ ਤਿੰਨ ਸੌ ਮਤ ਇਹ ਸੋਚੇ ਕਿ ਮੈਂ ਤਿੰਨ ਸੌ ਸੱਤਰ ਤੋੜ ਰਹੀ ਹੈ, ਮੈਂ ਮੰਦਰ ਆਪਣਾ ਬਣਾ ਲਿਆ ਤੇ ਕੋਈ ਰਿਐਕਸ਼ਨ ਨਹੀਂ ਹੋਏਗਾ। ਪੰਜਾਬ ਦਾ ਰਿਐਕਸ਼ਨ ਉਹ ਚੁਰਾਸੀ ਦੇ ਵਿੱਚ ਦੇਖ ਚੁੱਕੇ ਨੇ, ਪੰਜਾਬ ਉਸ ਤੋਂ ਵੱਡਾ ਰਿਐਕਸ਼ਨ ਇਸ ਵਾਰ ਫਿਰ ਕਰੇਗਾ।
ਲੰਬੇ
ਰੋਲ ਕਿਸਾਨ ਨਿਭਾ ਰਹੇ ਨੇ, ਚਾਹੇ ਉਹ ਪੰਜਾਬ ਦੇ ਹੋਣ ਤੇ ਚਾਹੇ ਹਰਿਆਣੇ ਦੇ ਹੋਣ ਤੇ ਚਾਹੇ ਯੂਪੀ ਦਾ ਇੱਕ ਇੱਕ ਜਿਹੜਾ ਈਸਟਰਨ ਪੱਖ ਹੈ ਜਿਹੜਾ ਦਿੱਲੀ ਦੇ ਨਾਲ ਲੱਗਦਾ ਹੈ, ਤੇ ਰਾਜਸਥਾਨ ਦੇ ਵੀ ਕਿਸਾਨ, ਚਾਰਾਂ ਸੂਬਿਆਂ ਦੇ ਕਿਸਾਨ ਇਸ ਸੰਘਰਸ਼ ਦੀ ਦੀ ਦੇ ਫੇਸ ਨੇ, ਦੇ ਚਿਹਰੇ ਨੇ। ਪਰ ਇਸ ਸੰਘਰਸ਼ ਨੂੰ ਡਰਾਈਵ ਜਿਹੜਾ ਉਹ ਸਿੱਖ ਸਪਿਰਿਟ ਹੀ ਕਰ ਰਹੀ ਹੈ। ਪੂਰੇ ਦੇ ਪੂਰੇ ਸੰਘਰਸ਼ ਨੂੰ ਡਰਾਈਵ ਜਿਹੜੀ ਹੈ ਉਹ ਸਿੱਖ ਸਪਿਰਿਟ ਕਰ ਰਹੀ ਹੈ। ਇਹਦੇ ਇਹ ਉੱਥੇ ਜਾ ਕੇ ਵੀ ਤੁਹਾਨੂੰ ਕਲੀਅਰ ਹੋਏਗਾ ਕਿ ਜਿਹੜੀ ਸਿੱਖੀ ਸਪਿਰਿਟ ਹੈ, ਤੁਹਾਨੂੰ ਉੱਥੇ ਜਿਉਂਦੀ ਜਾਗਦੀ ਉਹਦੀ ਝਲਕ ਮਿਲੇਗੀ।
ਇਸ ਮੌਕੇ ਕੰਵਰਪਾਲ ਸਿੰਘ ਬਿੱਟੂ ਨੇ ਕਿਹਾ ਕਿ ਅਸੀਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਹਰ ਘਰ ਵਿੱਚੋਂ ਇੱਕ ਵਿਅਕਤੀ ਦਿੱਲੀ ਟਰੈਕਟਰ ਰੈਲੀ ਵਿੱਚ ਸ਼ਾਮਲ ਹੋ ਕੇ ਪਹੁੰਚੇ ਤਾਂ ਜੋ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਚੁੱਕੀ ਜਾ ਸਕੇ। ਅੰਮ੍ਰਿਤਸਰ ਤੋਂ ਮੁਕੇਸ਼ ਮਹਿਰਾ, Surkhab Tv.